ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਸਵੇਰ ਦਾ ਟਾਈਮ ਹੋ ਗਿਆ, ਬੈੱਡ ਤਿਆਰ ਕਰ ਰਹੇ ਆ ਤੇ ਬੈੱਡ ਤਿਆਰ ਕਰਕੇ ਆਪਾਂ ਲੈ ਕੇ ਜਾਣਾ ਆ। ਤੇ ਅੱਜ ਇੰਪੋਰਟੈਂਟ ਗੱਲ ਇਹ ਆ ਵੀ ਜਿਨ੍ਹਾਂ ਦੇ ਬੈੱਡ ਲੈ ਕੇ ਜਾਣਾ ਆ, ਉਹ ਬਹੁਤ ਜ਼ਿਆਦਾ ਇੱਕ ਜਿਹਨੂੰ ਕਹਿ ਲਓ ਹਸਤੀ ਆ ਜਾਂ ਬਹੁਤ ਵਧੀਆ, ਮੈਂ ਦੱਸਾਂਗਾ ਉਹਨਾਂ ਬਾਰੇ। ਫਿਲਹਾਲ ਆਪਾਂ ਬੈੱਡ ਤਿਆਰ ਕਰਦੇ ਪਏ ਆ। ਬੈੱਡ ਤਿਆਰ ਕਰਕੇ ਆਪਾਂ ਦੁਪਹਿਰੋਂ ਬਾਅਦ ਲੈ ਜਾਣਾ ਆ ਤੇ ਉਹ ਲੇਡੀਜ਼ ਨਾਲ ਮਿਲਾਵਾਂਗੇ ਤੁਹਾਨੂੰ। ਤੇ ਮੈਂ ਦੱਸ ਹੀ ਦਿੰਦਾ, ਚੁਰਾਸੀ ਦੇ ਵਿੱਚ ਜਿਹੜੇ ਦੰਗੇ ਹੋਏ ਸੀ, ਉਹਨਾਂ ਦੇ ਵਿੱਚ ਉਹਨਾਂ ਦੇ ਸਾਰਾ ਜਿਹੜਾ ਪਰਿਵਾਰ ਆ ਮੁੱਕ ਗਿਆ ਸੀ ਤੇ ਉਸ ਤੋਂ ਬਾਅਦ ਉਹ ਜ਼ਿੰਦਗੀ ਇਕੱਲੇ ਬਸਰ ਕਰਦੇ ਪਏ। ਅਸੀਂ ਵੀ ਥੋੜ੍ਹੀ ਛੋਟੀ ਜਿਹੀ ਹੈਲਪ ਕੀਤੀ ਉਹਨਾਂ ਦੀ ਤੇ ਫਿਲਹਾਲ ਬੈੱਡ ਬਣਾ ਕੇ ਉਹਨਾਂ ਨੂੰ ਦੇ ਕੇ ਆਉਣਾ ਤੇ ਨਾਲੇ ਮਿਲਾਉਂਦੇ ਆ ਤੁਹਾਨੂੰ, ਤੇ ਬਣੇ ਰਹੋ ਵੀਡੀਓ ਦੇ ਨਾਲ। ਕਿਉਂ ਸੋਨੂ ਭਾਜੀ, ਕਿੱਦਾਂ ਸੈੱਟ ਆ ਭਾਜੀ?
ਹੋਰ ਠੀਕ ਆ ਭਾਜੀ?
ਕਿੱਦਾਂ ਧੁੱਪ ਦੇ ਆਨੰਦ ਮਾਣ ਹੋ ਰਹੇ ਨਾ ਅੱਜ?
ਪੂਰੇ ਪੂਰੇ।
ਸਹੀ ਹੈ, ਸਹੀ ਹੈ। ਇੱਧਰ ਆ ਗਏ ਸਮੋਸਿਆਂ ਦੀ ਪਾਰਟੀ। ਕਿਆ ਬਾਤ ਹੈ ਭਾਈ,
ਤੂੰ ਆ ਜਾ, ਨਹੀਂ ਕਹਿੰਦੀ ਕੁਛ।
ਕਿਆ ਬਾਤ ਹੈ। ਸਮੋਸਿਆਂ ਦੀ ਪਾਰਟੀ, ਨਾਲ ਦਰਵਾਜ਼ੇ, ਨਾਲ ਖਿੜਕੀਆਂ, ਨਾਲ ਬੈੱਡ। ਭਾਜੀ ਕਿੱਦਾਂ ਹਾਲ? ਹੋਰ ਹਾਂਜੀ ਹਾਂਜੀ, ਹੋਰ ਕਿੱਦਾਂ? ਠੀਕ ਹੈ। ਮੇਰੇ ਨਾ ਮਨ 'ਚ ਕੱਲ ਸੀਗਾ, ਅੱਛਾ, ਮੈਂ ਕਿਹਾ ਯਾਰ ਖਾਈਏ, ਪਰ ਉਹ ਟਾਈਮ ਹੀ ਲੱਗਾ।
ਬਲੋ ਨਾਲ ਸਮੋਸੇ।
ਇਹਦੀ ਤਾਂ ਹਾਜ਼ਰੀ ਲਾਉਣੀ ਜ਼ਰੂਰੀ ਆ।
ਜ਼ਰੂਰੀ ਆ।
ਲਓ ਜੀ ਮਿੱਤਰੋ, ਉਹ ਦਰਵਾਜ਼ਾ ਤਿਆਰ ਕੀਤਾ ਸੀ, ਅੰਕਲ ਸਾਈਕਲ ਤੇ ਰੱਖ ਕੇ ਲੈ ਗਿਆ ਆ। ਆਹ ਬਜ਼ੁਰਗਾਂ ਦੀਆਂ ਦੇਖੋ ਜਰਾ ਟੈਕਨੀਕ, ਭਾਵੇਂ ਬੰਬੇ ਕਲਕੱਤੇ ਹੀ ਚੱਲ ਜਾਓ ਇਦਾਂ ਲੈ ਕੇ ਹੈ। ਲਓ ਜੀ ਮਿੱਤਰੋ, ਸਮੋਸੇ ਖਾ ਲਏ ਆ ਤੇ ਆ ਰਹੀ ਸਾਡੀ ਜੀਪੀ ਤੇ ਸਮੋਸੇ ਆਪਾਂ ਖਾ ਲਏ ਸੀਗੇ ਤੇ ਬੈੱਡ ਆਪਣਾ ਤਿਆਰ ਆ। ਹੁਣ ਥੋੜਾ ਰਹਿ ਗਿਆ ਆ, ਇੱਕ ਪਾਸੇ ਲੱਗ ਗਿਆ ਮੈਕਾ ਤੇ ਦੂਜੇ ਪਾਸੇ ਵੀ ਲੱਗ ਗਿਆ ਆ ਤੇ ਹੁਣ ਸਾਈਡਾਂ ਰਹਿ ਗਈਆਂ ਆ। ਤੇ ਵਧੀਆ ਕੰਮ ਕਰਕੇ ਦੇਣਾ ਆਪਾਂ ਐ ਨਾ ਵਧੀਆ ਸੋਲਿਡ। ਇਹਦੀ ਅੱਠ ਸਾਲ ਦੀ ਸਾਡੀ ਆਪਣੀ ਗਰੰਟੀ ਹੈ ਤੇ ਬਾਕੀ ਹੁੰਦਾ ਕੁਛ ਨਹੀਂਗਾ ਪਲਾਈ ਨੂੰ। ਆਹ ਦੇਖੋ ਯਾਰ, ਐ ਨਾ ਪੂਰੀ ਥਿਕਨੈਸ ਪੂਰੀ ਆ, ਪਲਾਈ ਪੂਰੀ ਭਰੀ ਪਈ ਆ। ਸਮੋਸਾ ਕਿੱਦਾਂ ਦਾ ਲੱਗਾ?
ਬਹੁਤ ਵਧੀਆ।
ਬਹੁਤ ਵਧੀਆ, ਗਰਮ ਗਰਮ। ਲਓ ਜੀ ਮਿੱਤਰੋ, ਚਾਹ ਆ ਗਈ ਆ ਤੇ ਸਬਜ਼ੀ ਵਾਲਾ ਅੰਕਲ ਆ ਗਿਆ। ਅੰਕਲ ਕਿੱਦਾਂ ਹਾਲ ਚਾਲ ਆ?
ਵਧੀਆ, ਮੌਜਾਂ ਜੀ ਮੌਜਾਂ।
ਕਿਆ ਬਾਤ ਹੈ ਡਾਕਟਰ ਸਾਹਿਬ, ਡਾਕਟਰ ਸਾਹਿਬ।
ਹਿਸਾਬ ਨਾਲ, ਹਿਸਾਬ ਨਾਲ।
ਆ ਮੋਟਰ ਆ ਗਿਆ, ਬੇਸਣ ਲੈ ਕੇ, ਮੋਟਰ ਬੇਸਣ ਖਾ।
ਉਹ ਭਾਈ, ਹਿਸਾਬ ਨਾਲ, ਅੰਕਲ ਦਾ ਵਿਆਹ ਹੋਣਾ ਨਾਲੇ।
ਗੋਰੇ ਕੀ ਲੈ ਕੇ ਆਇਆ ਬਈ?
ਆ ਬੇਸਣ ਦਿਖਾਤਾ ਹੈ।
ਦਿਖਾ ਤਾ ਇੱਧਰ।
ਉਹ ਲਿਫਾਫਾ ਧਿਆਨ ਨਾਲ ਪਾਣੀ।
ਦੇਖਣਾ ਜਾਈ ਤੇਰਾ ਪਤਾ ਕੋਈ ਨਹੀਂ।
ਤਾਜ਼ਾ ਤਾਜ਼ਾ ਵੀ ਨਿਕਲਵਾ ਕੇ ਲਾਇਆ ਹੂੰ।
ਓਏ ਹੋਏ ਹੋਏ ਗੋਰੇ, ਓਏ ਹੋਏ ਹੋਏ, ਇੱਕ ਪੀਸ ਵੱਖਰਾ ਹੀ ਰੱਖਦੀ ਮੇਰਾ, ਬਾਹਰ ਕੱਢ ਕੇ।
ਇਹ ਗੁਰ ਤਾਜ਼ਾ ਲੈ ਗਿਆ।
ਓਏ ਹੋਏ ਹੋਏ, ਹੈਂ, ਕੋਈ ਨੀ, ਰੱਖ ਰੱਖ, ਬਾਅਦ ਚ ਖਾ ਲੈਂਦੇ ਆ। ਚੰਗਾ, ਕਿੱਦਾਂ ਸਵਾਦ ਆ?
ਵਧੀਆ ਵਧੀਆ। ਇਹਦੇ ਹੁਣ ਡਾਂਗਾ ਮਾਰੇ ਤੇ ਫੋਟੀ ਬਣਾਈ ਜਰਾ। ਹੁਣ ਬੋਲੋ ਕੀ ਕਹਿੰਦਾ ਮੈਂ?
ਕਹਿ ਕਹਿ ਕਹਿ।
ਅੰਕਲ ਸੁਹਾਗ ਰਾਤ ਕਿੱਥੇ? ਬੋਲ। ਲੱਗ ਲੈਂਦੇ।
ਤੇ ਮੈਂ ਗਲਤ ਕਿਉਂ ਬੋਲਦਾ? ਉਹ ਇੱਦਾਂ ਮਾਰਨੀਆਂ ਹੁਣ।
ਗਲਤ ਬੋਲਿਆ ਕਿੱਦਾਂ ਬੋਲਣਾ ਨਾ। ਹਾਂ ਜੋ ਫੋਨ ਫੋਨ ਨਹੀਂ ਯਾਰ ਦਾ ਤੂੰ ਤਾਂ। ਬੋਲ ਮੁੜ ਕੇ ਕਹਿਣਾ।
ਬੈੱਡ ਆਪਣਾ ਤਕਰੀਬਨ ਰੈਡੀ ਹੋ ਗਿਆ ਆ। ਪਾਲਚ ਪੂਲਚ ਕਰਨੀ ਸੀ, ਕਰ ਦਿੱਤੀ ਆ, ਤੇ ਥੋੜਾ ਜਿਹਾ ਅਸਤਰ ਵਜਾਉਣਾ ਰਹਿੰਦਾ। ਓਏ ਜੀ ਭੂਖ, ਚੁੱਪ ਕਰ ਤੂੰ। ਤਰੋ ਦੇਖੋ ਕੁੱਕੜ, ਇਹ ਹੁਣ ਅਸੀਂ ਫੜਨਾ ਆ ਇਹਨੂੰ, ਦੇਖਦੇ ਆ ਫੜ ਕੇ ਫੜ ਹੁੰਦਾ ਜਾਂ ਨਹੀਂ। ਆ ਜਾਓ ਫੇਰ ਆ ਮੋਟੇ ਆ ਮਾੜਾ ਜਿਹਾ।
I never really know what's going on. Look at me sometimes like all you want to do is run. Hear me out, hear me out. It's all the things you never show.
ਲਓ ਜੀ ਮਿੱਤਰੋ, ਅੱਗ ਬਾਲ ਲਈ ਆ, ਸ਼ਾਮ ਦਾ ਟਾਈਮ ਹੋ ਗਿਆ ਤਾਂ ਬੈੱਡ ਉੱਥੇ ਪਿਆ ਆ। ਤੇ ਗੋਰੇ ਨੇ ਆਪਣੇ ਵਰਗੇ ਬੰਦੇ ਨੂੰ ਫੋਨ ਕੀਤਾ, ਆਖੇ ਆਉਣਾ ਆਉਣਾ ਆਉਣਾ। ਕਿਹੜਾ ਬੁੱਢਾ ਰਿਕਸ਼ੇ ਵਾਲਾ ਓਏ?
ਰਿਕਸ਼ੇ ਵਾਲਾ ਬੁੱਢਾ।
ਨਹੀਂ, ਮੁੱਛਾਂ ਨੂੰ ਵੱਟ ਕਿਉਂ ਦੇਣ ਲੱਗ ਪੈਂਦਾ ਯਾਰ ਜਦੋਂ ਵਲੌਗ ਸ਼ੁਰੂ ਹੁੰਦਾ ਮੋਟੇ?
ਉਹ ਅੱਧਾ
ਨਹੀਂ, ਉਹਦਾ ਮੁੱਛਾਂ ਨੂੰ ਵੱਟ ਕਿਉਂ ਦੇਣ ਲੱਗ ਪੈਂਦਾ ਤੂੰ?
ਮੁੱਛਾਂ ਨੂੰ ਵੱਟ ਕੇ ਦੇਣੇ ਚਾਹੀਦੇ, ਮਰਦਾਂ ਦੀ ਨਿਸ਼ਾਨੀ ਹੈ।
ਹੈਂ?
ਮਰਦਾਂ ਦੀ ਨਿਸ਼ਾਨੀ ਹੈ।
ਕੌਣ ਮਰਦ?
ਮਰਦਾਂ ਦੀ ਨਿਸ਼ਾਨੀ ਹੈ।
ਤੂੰ ਮਰਦ
ਹੋਰ ਆਏ ਅਸੀਂ।
ਨਹੀਂ ਹੈਗਾ ਤਾਂ ਹੈ ਨਹੀਂ, ਵੈਸੇ ਲੱਗਦਾ ਹੀ ਆ। ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਹੁਣ ਜਾਣਾ ਆਪਾਂ ਬੈੱਡ ਛੱਡਣ ਪਰਸਰਾਮਪੁਰ। ਫਿਰ ਤੁਹਾਨੂੰ ਮਿਲਾਉਂਦੇ ਅੱਜ ਉਸ ਬੀਬੀ ਨਾਲ ਜਿਹਦੇ ਬਾਰੇ ਮੈਂ ਸਵੇਰੇ ਤੁਹਾਡੇ ਨਾਲ ਗੱਲ ਕੀਤੀ ਸੀ ਸਪੈਸ਼ਲ।
ਸਪੈਸ਼ਲਿਸਟ,
ਤੇ ਬਣੇ ਰਹੋ ਵੀਡੀਓ ਦੇ ਨਾਲ।
ਸਪੈਸ਼ਲਿਸਟ, ਸਪੈਸ਼ਲਿਸਟ।
ਬੁੱਢੇ ਨੂੰ ਡਿੱਕਣ ਡਏ ਆ, ਉਸ ਬੁੱਢੇ ਨੂੰ ਡਿੱਕਣ ਡਏ ਆ ਜਿਹੜਾ
ਬੈੱਡ ਡਿੱਗ ਗਿਆ।
ਬੈੱਡ ਡਿੱਗ ਗਏ ਸੀਗੇ, ਪਿਛਲੇ ਗਰਮੀਆਂ ਦੀ ਗੱਲ ਆ, ਸਾਲ ਪੁਰਾਣੀ ਗੱਲ ਆ।
ਓਏ ਸ਼ੁਕਰ ਕਰੋ ਭੈਣ ਡਿੱਗੇ ਝੋਨੇ 'ਚ ਸੀਗੇ, ਜੇ ਕਿਤੇ ਸੜਕ ਤੇ ਡਿੱਗੇ ਕੱਲਰ ਜਾਣੇ ਸੀ ਉਹ।
ਨਹੀਂ ਗੋਰੇ, ਜੇ ਉੱਪਰ ਵੀ ਡਿੱਗਦੇ ਨਾ ਬੰਦਾ ਮਰ ਜਾਣਾ।
ਮਰ ਜਾਣਾ, ਭਾਰੇ ਬਹੁਤ ਸੀ ਭਾਈ ਉਹ।
ਭਾਰੇ ਬਹੁਤ ਸੀ, ਉਹ ਤਾਂ ਪਰਮਾਤਮਾ ਹੀ ਬਚਾ ਗਿਆ। ਤੇ ਉਹ ਵੀ ਉਹਦੀ ਆਪਣੀ ਗਲਤੀ ਸੀ, ਸਾਡੀ ਥੋੜੀ ਗਲਤੀ ਸੀ ਕੋਈ।
ਹਾਂ।
ਉਹਨੇ ਅਚਾਨਕ ਮੋੜ ਦਿੱਤਾ, ਜਦੋਂ ਹੀ ਉਹਨੇ ਮੋੜਿਆ ਤਾਂ ਨਾਲ ਹੀ ਚਲੋ ਜੀ ਝੋਨੇ ਦੇ ਵਿੱਚ, ਝੋਨੇ 'ਚ ਵੀ ਡਿੱਗ ਗਿਆ ਸੀ ਨਾ ਮੋਟੇ।
ਸੀਗਾ ਬੁੱਢਾ ਕਿੱਥੇ ਗਾ, ਬੁੱਢਾ ਥੱਲੇ ਮੂੰਹ ਭਰ।
ਮੈਂ ਤੈਨੂੰ ਕਿਹਾ, ਮੈਂ ਕਿਹਾ ਦਵਾ ਦਵ ਦੇ ਕੇ ਤਾਂ ਭੈਣ ਉੱਪਰ ਭਾਰ ਨਾ ਪਿਆ ਹੋਵੇ, ਝੋਨੇ ਨੂੰ ਲੱਗਾ ਸੀ ਪਾਣੀ, ਤੇ ਮੈਂ ਕਿਹਾ ਵਿੱਚ ਡੁੱਬ ਕੇ ਨਾ ਮਰ ਜਾਵੇ। ਕਹਿੰਦਾ ਬੜਾ ਬੜਾ ਬਚਾਅ ਹੋ ਗਿਆ ਹੈ ਮੋਟੇ, ਬੜਾ ਬੜਾ ਬਚਾਅ ਹੋ ਗਿਆ ਕਹਿੰਦਾ।
ਬਹੁਤ ਬਚਾ ਹੈ, ਵਾਧੂ ਬਚਾ ਹੋ ਗਿਆ।
ਤੇ ਮਿੱਤਰੋ ਉਹੀ ਆ ਰਿਹਾ, ਉਹਨਾਂ ਵੀ ਤੁਹਾਨੂੰ ਮਿਲਾਉਂਦੇ ਆ ਆਪਾਂ ਸ਼ਖਸੀਅਤ ਨਾਲ। ਹੈ ਮਹਾਨ ਸ਼ਖਸੀਅਤ ਆਉਂਦਾ ਹੀ ਹੋਣਾ ਇੱਥੇ।
ਮਾਂ ਤੇ ਕੀ ਹੈ।
ਲਓ ਜੀ ਸ਼ੁਕਰ ਆ। ਕਿੱਦਾਂ ਬੁੱਢਾ, ਕੈਸਾ ਹੈ, ਕੈਸੇ ਹੋ?
ਸਤਿ ਸ਼੍ਰੀ ਅਕਾਲ ਸਾਹਿਬ। ਠੀਕ ਹੈ ਜੀ, ਲੇਟ ਹੋ ਗਏ ਸਾਹਿਬ।
ਠੀਕ ਹੈ, ਲੇਟ ਹੋ ਗਏ ਬੁੱਢਾ, ਲੇਟ ਹੋ ਗਿਆ ਹੈ। ਮੋਟੇ ਚੱਲ ਓਏ, ਚੱਕ ਬੈੱਡ। ਲਓ ਜੀ ਬੰਨ ਬਣਾਈਆ ਹੋ ਰਿਹਾ ਹੈ। ਉਹ ਕਿੱਦਾਂ, ਕਾਗਜ਼ ਚੈੱਕ ਕਰਾ ਓਏ। ਸਰ ਭਾਜੀ ਕਿੱਦਾਂ ਬੈਠੋ। हमने ना परसरामपुर जाना है, आपके साथ ही हम रहेंगे, चलेंगे, छोड़ कर आ जाएंगे, ठीक है।
ਅੱਛਾ ਜੀ, ਅੱਛਾ ਠੀਕ ਹੈ ਜੀ।
ਲਓ ਜੀ ਮਿੱਤਰੋ, ਹਨੇਰਾ ਹੋ ਗਿਆ, ਪਰਸਰਾਮਪੁਰ ਜਾਣਾ ਤੇ ਟਾਈਮ ਨਾਲ ਪਹੁੰਚਣਾ ਪੈਣਾ ਹੈ, ਨਹੀਂ ਤਾਂ ਰਾਹ ਦੇ ਵਿੱਚ ਲੁੱਟ ਖੋਹ ਹੋ ਜਾਣੀ ਹੈ। ਚੱਲ ਬੁੱਢਾ ਵੇ ਚਲੀਏ। ਹੈ ਲਓ ਜੀ ਉਹਨੂੰ ਤੋਰ ਦਿੱਤਾ ਤਾਂ ਹੁਣ ਅਸੀਂ ਚੱਲੇ ਆ ਮਗਰ ਮੋਟਰਸਾਈਕਲ ਤੇ। ਸਾਡਾ ਸਾਨ ਪਲਸਰ ਕਿੰਨੇ ਦਿਨ ਬਾਅਦ ਕੱਢਿਆ ਓਏ, ਮਨਾ ਕਰੀ ਹੌਲੀ ਹੌਲੀ। ਲਓ ਜੀ ਆ ਜਾਂਦਾ ਆ ਆਪਣੇ ਮੁੰਜਿਆ ਇਹ ਭਰਾਵਾ ਦਾ ਕਿਤੇ ਉਹੀ ਕੰਮ ਨਾ ਹੋਵੇ ਪਹਿਲਾਂ ਵਾਲਾ। ਦੇਖੋ ਮਿੱਤਰੋ ਐਸ ਕਵੇਲੇ ਹਨੇਰਾ ਕਿੰਨਾ ਹੋਇਆ ਪਿਆ ਆ ਤੇ ਅਸੀਂ ਥੋੜਾ ਰਿਸਕ ਲੈ ਰਹੇ ਆ ਅੱਜ, ਪਰ ਬੈੱਡ ਪਹੁੰਚਾਉਣੇ ਵੀ ਅੱਜ ਜ਼ਰੂਰੀ ਸੀ। ਤੇ ਕੋਈ ਨਹੀਂ, ਦੇਖਦੇ ਆ ਪਿੱਛੇ ਰਿਕਸ਼ੇ ਵਾਲਾ ਆ ਰਿਹਾ ਨਾਲ ਨਾਲ। ਆਹ ਕੌਣ ਖੜਾ ਬਈ ਰਿਕਸ਼ੇ ਵਾਲਾ? ਲਓ ਜੀ ਪਰਸਰਾਮਪੁਰ ਆ ਗਏ ਆ। ਠੰਡ ਵੀ ਬਹੁਤ ਆ। ਗੋਰੇ ਆ ਜਿਹੜਾ ਟੋਪੂ ਜਿਹਾ ਲਾਇਆ ਆ, ਕਿੰਨੇ ਦਾ ਲਿਆ ਸੀ ਇਹ?
ਇਹ ਲਈ ਸੀ ਸੱਤਰ ਕੁ ਰੁਪਏ ਦੀ, ਸੱਤਰ ਰੁਪਏ ਦੀ ਲਈ।
ਹੈਂ ਹੈਂ ਸੱਤਰ ਦੀ ਲਈ। ਉਧਰੋਂ ਆ ਰਿਹਾ ਆ।
ਆਏ
ਇਹ ਤਾਂ ਉਹ ਚਾਹੀਦਾ ਕਿੱਦਾਂ ਭਾਜੀ, ਕੀ ਹਾਲ ਆ?
ਹੋਰ ਮਹਾਰਾਜ ਜੀ ਕਿੱਦਾਂ, ਕੀ ਹਾਲ ਚਾਲ?
ਠੀਕ ਆ।
ਹੋਰ ਸੁਣਾਓ। ਮੈਂ ਕਿਹਾ ਨਿਬੇੜ ਦਈਏ ਟਾਈਮ ਨਾਲ ਹੀ।
ਜਾਂ ਇਹ ਨਹੀਂ, ਹੁਣ ਦੁਕਾਨ ਤੋਂ ਆ ਗਿਆ ਤੁਸੀਂ?
ਨਹੀਂ ਨਹੀਂ, ਦੁਕਾਨ ਤੇ ਵਾਪਸ ਜਾਣਾ ਹੈ।
ਹੈਗਾ ਕੋਈ ਨਹੀਂ ਹੈਗੀ ਦੁਕਾਨ ਖੁੱਲੀ?
ਦੁਕਾਨ ਆਪਾਂ ਸੈਂਟਰ ਲੋਕ ਲਾ ਕੇ ਆਏ ਆ। ਲਓ ਜੀ ਮਿੱਤਰੋ, ਨਵਾਂ ਲੌਜਿਕ ਬਣ ਗਿਆ।
ਹੂੰ।
ਜਿਨ੍ਹਾਂ ਦੇ ਬੈੱਡ ਲੈ ਕੇ ਆਏ ਆ ਉਹ ਘਰੇ ਹੀ ਹੈ ਨਹੀਂਗੇ।
ਉਹ ਗੱਡੀ ਆ ਗਈ।
ਜਿੰਦਾ ਲੱਗਾ ਪਿਆ, ਕੋਈ ਨਹੀਂ, ਗੱਡੀ ਵਾਸਤੇ ਜਗ੍ਹਾ ਹੈਗੀ ਬਹੁਤ ਆ। ਉਹ ਦੇਖੋ ਜਿੰਦਾ ਲੱਗਾ ਪਿਆ
ਉਹ ਗੱਡੀ ਤਾਂ ਨਹੀਂ ਆਂਟੀ ਕੋਈ?
ਹੈ, ਪਤਾ ਨਹੀਂ।
ਆਂਟੀ ਕੀ ਪੰਗੂ ਪੜ ਗਿਆ, ਪੰਗੂ।
ਦੇਖੋ ਜੀ ਹਨੇਰਾ ਹੋ ਗਿਆ ਆ।
ਪੰਗੂ ਪੜ ਗਿਆ ਭਾਜੀ, ਪੰਗੂ ਪੜ ਗਿਆ।
ਹੂੰ ਹੁਣ ਕਿੱਦਾਂ ਬਣੂਗੀ? ਉਹ ਵੀ ਵਿਚਾਰਾ ਆਇਆ ਰਿਕਸ਼ੇ ਤੇ ਇੰਨੀ ਦੂਰ ਫਿਰ ਲੱਦ ਕੇ। ਆ ਦੇਖੋ ਜਰਾ, ਆਪਾਂ ਲੱਦ ਕੇ ਲੈ ਕੇ ਆਏ ਇੱਥੇ ਰਿਕਸ਼ੇ ਤੇ। ਮਿਸਤਰੀ ਕਿੱਦਾਂ, ਪੈਰਾਂ ਦੀ ਐਕਸਰਸਾਈਜ਼ ਹੋ ਗਈ ਤੇਰੀ ਚੰਗੀ ਤਰ੍ਹਾਂ ਹਨਾ?
ਹਾਂ।
ਇੱਧਰ ਹੁਣ ਲੋਕ ਲੱਗਾ, ਪੁੱਛ ਕੇ ਦੱਸਦਾ ਆ ਮੁੰਡਾ, ਦੇਖਦੇ ਕਿੱਦਾਂ ਹੁੰਦੀ ਆ। ਇੱਦਾਂ ਦੇ ਹੁੰਦੇ ਕਾਰਪੈਂਟਰਾਂ ਦੇ ਕੰਮ। ਜੀ ਮਿੱਤਰੋ ਸ਼ੁਕਰ ਆ ਅੰਕਲ ਆ ਗਏ। ਅੰਕਲ ਜੀ ਕਿੱਦਾਂ ਹਾਲ?
ਬਸ ਠੀਕ ਆ।
ਠੀਕ ਠਾਕ ਆ। ਹੁਣ ਛੁੱਟੀ ਹੋਈ ਤੁਹਾਨੂੰ ਡਿਊਟੀ ਤੋਂ?
ਹੂੰ।
ਹੁਣ ਛੁੱਟੀ ਹੋਈ ਆ?
ਕੀ?
ਛੁੱਟੀ ਹੁਣ ਹੋਈ ਛੁੱਟੀ?
ਨਹੀਂ, ਮੈਂ ਤਾਂ ਕੁੱਤੇ ਦੇ ਬਿਸਕੁਟ ਲੈਣ ਗਿਆ ਸੀ, ਮੈਂ ਤਾਂ ਗਿਆ।
ਅੱਛਾ ਅੱਛਾ, ਆ ਗਏ ਹੋ ਹਨਾ ਤੁਸੀਂ?
ਹੂੰ, ਮੈਂ ਬਿਸਕੁਟ ਲੈਣ ਗਿਆ ਸੀ।
ਠੀਕ ਆ ਜੀ, ਠੀਕ ਆ, ਖੋਲੋ ਜੀ। ਸ਼ੁਕਰ ਆ ਖਾਲਸਾ ਜੀ ਆ ਗਏ ਨੇ, ਹੁਣ ਬੈੱਡ ਰੱਖਾਂਗੇ ਅੰਦਰ। ਮੈਂ ਤਾਂ ਇਹ ਸੋਚਿਆ ਖਰੇ ਮੁੜਨਾ ਹੀ ਪੈਣਾ ਸਾਨੂੰ। ਹੈ ਅੰਕਲ?
ਹੂੰ।
ਮੈਂ ਖਰੇ ਸਾਨੂੰ ਮੁੜਨਾ ਹੀ ਪੈਣਾ ਖਰੇ।
ਹੂੰ।
ਆਹ ਪਤਾ ਨਹੀਂ ਕੀ ਲੱਗਾ ਆ, ਇੱਥੋਂ ਕੁਛ ਵੀ ਨਹੀਂ ਹੁੰਦਾ। ਲਓ ਜੀ ਮਿੱਤਰੋ, ਆਂਟੀ ਦਾ ਸੀਗੇ ਨਹੀਂ ਜਿਨ੍ਹਾਂ ਨੇ ਤੁਹਾਨੂੰ ਮਿਲਾਉਣਾ ਸੀ, ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਆਪਣੀ ਦੁਕਾਨ ਨੂੰ। ਸਮਾਨ ਸਮੂਨ ਵੀ ਰੱਖਣਾ, ਹਨੇਰਾ ਕਾਫੀ ਹੋ ਗਿਆ ਹੈ। ਤੇ ਜਿਹਨਾਂ ਨਾਲ ਤੁਹਾਨੂੰ ਮਿਲਾਉਣਾ ਸੀਗਾ ਸ਼ਖਸੀਅਤ ਨਾਲ, ਉਹ ਘਰੇ ਨਹੀਂ ਸੀਗੇ, ਤੇ ਸਗੋਂ ਤੇ ਅਸੀਂ ਵੀ ਲੇਟ ਹੋ ਗਏ, ਖੜੇ ਰਹੇ ਉਹਨਾਂ ਦੇ ਘਰ ਦੇ ਮੂਹਰੇ ਮੂਹਰੇ। ਇੱਧਰ ਵੀ ਪਾ ਲਈ ਤੇ ਸਬੱਬ ਬਣਿਆ ਫੇਰ ਕਦੀ ਆਪਾਂ ਉਹਨਾਂ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ। ਤੇ ਫਿਲਹਾਲ ਹੁਣ ਹੋ ਗਿਆ ਹਨੇਰਾ ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਪਹਿਲਾਂ ਜਾਵਾਂਗੇ ਦੁਕਾਨ ਤੇ, ਸਮਾਨ ਰੱਖਣਾ ਅੰਦਰ, ਤੇ ਸਮਾਂ ਬਹੁਤ ਖਰਾਬ ਹੈ, ਇਸ ਕਰਕੇ ਟਾਈਮ ਨਾਲ ਪਹੁੰਚਣਾ ਪੈਣਾ। ਤੇ ਮਿਲਦੇ ਆ ਫਿਰ ਸਵੇਰ ਨੂੰ ਮਿੱਤਰੋ। ਹੁਣ ਜੀ ਸਾਰਿਆਂ ਨੂੰ ਫਿਰ ਤੋਂ ਦੁਬਾਰਾ ਸਤਿ ਸ੍ਰੀ ਅਕਾਲ। ਸਵੇਰ ਦਾ ਟਾਈਮ ਹੋ ਗਿਆ ਆ, ਦੁਕਾਨ ਤੇ ਪਹੁੰਚ ਗਏ ਆ ਤੇ ਦਿਖਾਉਂਦੇ ਆ ਅੱਜ ਦੀ ਐਕਟੀਵਿਟੀ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਐਕਟੀਵਿਟੀ ਦਿਖਾਉਂਦੇ ਤੁਹਾਨੂੰ। ਤੇ ਮੋਟੇ ਨੇ ਸਵੇਰੇ ਅੱਗ ਬਾਲੀ ਹੋਊ ਆ, ਸਵੇਰ ਦੇ ਸੱਤ ਵਜੇ ਦਾ ਆਇਆ ਹੋਇਆ ਮੋਟਾ।
ਸਾਢੇ ਛੇ ਵਜੇ ਦਾ, ਸਾਢੇ ਛੇ ਵਜੇ ਦਾ।
ਹੈ ਸਾਢੇ ਛੇ ਵਜੇ ਦਾ ਆਇਆ ਸੀ।
ਹਾਂ।
ਫੇਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀਪੀ ਦੀ ਕੀਤਾ ਆਪਣਾ ਅਗਨੀ ਸਥਾਨ ਪੂਰਾ ਤਿਆਰ ਹੈ।
ਅੱਛਾ।
ਫੇਰ ਉਹਨੂੰ ਦਿੱਤੇ ਬ੍ਰੈਡ, ਫੇਰ ਵਾਲੀ ਅੱਗ, ਫੇਰ ਕੀਤੀ ਸਫਾਈ, ਸਫਾਈ ਕਰਕੇ ਫੇਰ ਆਏ ਤੁਸੀਂ, ਫੇਰ ਆਏ ਤੁਸੀਂ ਅੱਠ ਵੱਜ ਕੇ ਪੰਤਾਲੀ ਮਿੰਟ ਤੇ।
ਅੱਛਾ। ਹਾਂ। ਅੱਛਾ। ਅੱਛਾ।
ਨਹੀਂ, ਅੱਠ ਵੱਜ ਕੇ ਪਚਵੰਜਾ ਮਿੰਟ ਤੇ ਗੁਰਦੁਆਰਾ ਸਾਹਿਬ ਤੋਂ।
ਉਹ ਤਾਂ ਗੁਰਦੁਆਰਾ ਮੱਥਾ ਟੇਕ ਕੇ
ਫੇਰ ਮੈਂ ਗਿਆ ਮੁੰਡੇ ਨੂੰ ਸਕੂਟਰ ਛੱਡਣ, ਫੇਰ ਗਿਆ ਰੋਟੀ ਖਾ ਕੇ।
ਸਕੂਲੇ ਛੱਡਣ। ਸਕੂਟਰੀ ਸਪੋਰਟਸ ਤੇ ਤਾਂ ਨਹੀਂ ਲਾਈ? ਸਕੂਟਰੀ ਸਪੋਰਟਸ ਤੇ ਵੀ ਲਾਈ ਤੂੰ।
ਨਹੀਂ ਲਾਈ।
ਖਾਸ ਹੋ ਕਿਹਦੀ ਕਿਹਦੀ?
ਸੌਣ ਲੱਗੇ, ਸੌਣ ਲੱਗੇ, ਜਿੱਦੀ ਸਰਦੀ ਸੌਣ ਲੱਗੇ।
ਉਹ ਦੇਖ ਲਾ ਭਾਜੀ, ਜੀਪੀ ਇਹ ਸਾਲੇ ਨੇ ਨਾ ਜਿੱਪੀ ਮਾਰਨੀ ਆ।
ਬੱਲੇ ਚਿੱਪੀ ਮਾਰਨੀ ਠੰਡ ਚ ਬੇ ਭੈਣ।
ਨਹੀਂ ਸੱਚੀ ਧਰਮ ਨਾਲ ਦੱਸੀ, ਤੂੰ ਸਪੋਰਟਸ ਤੇ ਲਾਈ ਜਾਂ ਨਹੀਂ? ਇਹ ਕਦੀ ਹੋ ਨਹੀਂ ਸਕਦਾ ਵੀ ਤੂੰ, ਮੈਨੂੰ ਪਤਾ ਨਾ ਤੂੰ ਬਹੁਤ ਲੁੱਚਾ ਬੰਦਾ, ਬਹੁਤ ਲੁੱਚਾ ਆਇਆ ਤੂੰ ਮੈਨੂੰ।
ਉਹ ਭਾਜੀ ਇੰਨੀ ਠੰਡ ਆ, ਸਪੋਰਟਸ ਤੇ ਥੋੜੀ ਲਾਉਣੀ ਹੈ।
ਲਓ ਜੀ, ਸਿਲੰਡਰ ਭਰਾਉਣ ਚੱਲਾ ਆ। ਹੈਂ ਬਾਹਰ ਠੀਕ ਆ, ਜਲਦੀ ਆ ਜੀ ਫਿਰ। ਲਓ ਜੀ ਮਿੱਤਰੋ, ਸਵੇਰ ਦਾ ਜਿਹੜਾ ਟਾਈਮ ਸਾਰਾ ਨਿਕਲ ਗਿਆ, ਲੱਕੜ ਲੈ ਕੇ ਆਏ ਆ, ਹਾਲੇ ਤੱਕ ਆਈ ਨਹੀਂ। ਜਦੋਂ ਆਈ ਤਾਂ ਫੇਰ ਆਪਾਂ ਕੰਮ ਸ਼ੁਰੂ ਕਰ ਲੈਣਾ ਹੈ। ਲਾਈਟ ਆ ਗਈ ਆ ਮਿੱਤਰੋ, ਹੁਣ ਲਾਈਟ ਆਈ ਆ ਟਾਈਮ ਨਾਲ ਹੀ ਆਪਣੇ, ਤਾਂ ਅਸੀਂ ਚਾਹ ਰੱਖੀ ਹੋ ਪਈ ਆ। ਅੱਜ ਭਰਾਇਆ ਸਿਲੰਡਰ, ਨਹੀਂ ਤਾਂ ਆਪਾਂ ਲੈ ਕੇ ਪੀ ਦੀ ਆ ਨਾਲ ਦੀ ਦੁਕਾਨ ਤੋਂ, ਦਸ ਕੁ ਦੁਕਾਨਾਂ ਛੱਡ ਕੇ ਨਾਲ ਹੀ ਹੈਗਾ ਉੱਥੇ ਚਾਹ ਦਾ ਆਰਡਰ ਕਰ ਦਈਦਾ, ਉਹ ਚਾਹ ਮਹਿੰਗੀ ਪੈਂਦੀ ਆ। ਤੇ ਇਸ ਕਰਕੇ ਹੁਣ ਮੋਟੇ ਨੂੰ ਗਿਆ ਆ ਚਾਹ ਬਣਾਉਣ ਵਾਸਤੇ, ਤੇ ਮੋਟੇ ਜੀ ਲੱਗੇ ਨੇ ਚਾਹ ਬਣਾਉਣ ਲਈ। ਮੋਟਿਆ ਮੇਰੀ ਗੱਲ ਸੁਣ ਲਾ, ਕਿਤੇ ਸਿਲੰਡਰ ਨੂੰ ਅੱਗ ਨਾ ਪੈ ਜਾਵੇ। ਉਹ ਦੇ ਥੱਲੇ ਵੀ ਜੁਗਾੜ ਮਿੰਟੇ ਦਾ ਖਰਾਬ ਕੀਤਾ ਹੈ, ਇਹ ਵੀ ਠੀਕ ਕਰਾਉਣਾ ਆ। ਆਹ ਜਿੱਪੀ। ਲਓ ਜੀ ਮਿੱਤਰੋ, ਚਾਹ ਬਣ ਗਈ ਆ ਤੇ ਬਹੁਤ ਜ਼ਿਆਦਾ ਵਧੀਆ ਟੇਸਟ ਵਾ। ਤੇ ਪਹਿਲਾਂ ਇਹ ਜਿੱਦਾਂ ਚਾਹ ਦਾ ਕੰਮ ਕਰਦਾ ਹੁੰਦਾ ਸੀ, ਤੇ ਫਿਰ ਇਹਨੂੰ ਮੈਂ ਆਪਣੇ ਨਾਲ ਲਾ ਲਿਆ। ਤਕਰੀਬਨ ਚਾਰ ਕੁ ਸਾਲ ਤੋਂ ਹੈਗਾ ਆਪਣੇ ਨਾਲ ਇਹ, ਚਾਹ ਵਧੀਆ ਬਣਾਉਂਦਾ, ਵਧੀਆ ਓਕੇ ਰਿਪੋਰਟ ਆ। ਲਓ ਜੀ ਮਿੱਤਰੋ, ਅਗਲਾ ਦਿਨ ਚੜ੍ਹ ਗਿਆ ਤੇ ਹੁਣ ਅਸੀਂ ਲੱਗੇ ਆ ਦਰਵਾਜ਼ਾ ਬਣਾਉਣ। ਲੱਕੜ ਕੱਲ੍ਹ ਦੀ ਲਿਆਂਦੀ ਸੀ ਤੇ ਪਰ ਲਾਈਟ ਨਹੀਂ ਸੀ, ਤੇ ਸਵੇਰੇ ਕੋਰਾ ਬਹੁਤ ਜੰਮਿਆ ਸੀਗਾ, ਗੁਰਦੁਆਰਾ ਸਾਹਿਬ ਜਾਈਦਾ ਸਵੇਰੇ, ਤੇ ਹੁਣ ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਆ ਤੇ ਕੰਮ ਸ਼ੁਰੂ ਕਰ ਲਿਆ ਆ। ਉਹ ਸਾਡੀ ਜਿੱਪੀ ਬੈਠੀ ਆ। ਸਾਢੇ ਸੈਂਤੀ ਜੋ ਮੀਡੀਅਮ ਸਾਈਜ਼ ਹੁੰਦਾ, ਹਾਈਟ ਵਿੱਚ ਥੋੜ੍ਹਾ ਵੱਡਾ ਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਫਿਰ ਦਿਖਾਉਂਦੇ ਆ ਤੁਹਾਨੂੰ। ਇਹਨੂੰ ਵੀ ਪੈਲਮਟ ਪੱਤੀਆਂ ਲੱਗਣੀਆਂ ਆ ਤੇ ਦਰਵਾਜ਼ਾ ਤੁਸੀਂ ਦੇਖ ਸਕਦੇ ਆ, ਤੇ ਸੈਂਟਰ ਵਿੱਚ ਆਪਾਂ ਗਰੂਵ ਦਿੱਤਾ ਹੋਇਆ ਆ। ਆਹ ਦੇਖੋ ਜਰਾ, ਐ ਨਾ ਫਿਨਿਸ਼ਿੰਗ। ਤੇ ਇਹਦੇ ਵਿੱਚ ਆਪਾਂ ਪੈਲਮਟ ਪੱਤੀਆਂ ਲਾ ਦੇਣੀਆਂ, ਇਹ ਵੀ ਤੁਹਾਨੂੰ ਦਿਖਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਚੋਰੀ ਹੋ ਗਈ ਆ ਸੇਵਾ ਕੇਂਦਰ ਚ। ਆਹ ਦਰਵਾਜ਼ਾ ਪੱਟਿਆ ਹੋਇਆ ਆ, ਇਹ ਸੇਵਾ ਕੇਂਦਰ ਦਾ ਦਰਵਾਜ਼ਾ ਆ। ਲਓ ਜੀ ਭਾਜੀ, ਕਿੱਦਾਂ ਰਾਤ ਨੂੰ ਕਹਿੰਦੇ ਕਾਰਵਾਈ ਪਾ ਗਏ ਅਗਲੇ ਹੈ।
ਜਿੰਦੇ ਹੀ ਲੈ ਗਏ ਰਾਤ
ਸੇਵਾ ਕੇਂਦਰ ਭਰਾਵਾ ਪੱਟ ਦਿੱਤਾ ਸਾਰਾ ਹੀ ਦਰਵਾਜ਼ਾ ਉਹਨਾਂ ਨੇ।
ਤੋੜਤਾ ਜੀ, ਲੋਕ ਲੋਕ ਤੋੜ ਦਿੱਤਾ।
ਐਲ ਸੀ ਡੀ ਵੀ ਲੈ ਗਏ ਆ, ਐਲ ਸੀ ਡੀ ਵੀ ਲੈ ਗਏ, ਸਾਰੀਆਂ ਜਿਹੜੀਆਂ ਹੈਗੀਆਂ ਬੈਟਰੀਆਂ ਵੀ ਲੈ ਗਏ ਚੁੱਕ ਕੇ। ਤੇ ਹੁਣ ਫੋਨ ਸਾਨੂੰ ਆਇਆ ਸੀਗਾ, ਕਹਿੰਦੇ ਜਲਦੀ ਆਓ, ਦਰਵਾਜ਼ਾ ਬਣਾ ਦਿਓ, ਹਨੇਰਾ ਵੀ ਹੋਣ ਵਾਲਾ ਹੀ ਆ। ਤੇ ਹੁਣ ਦੇਖਦੇ ਲਾਈਟ ਵੀ ਹੈ ਨੀ ਗੀ, ਤੇ ਦਰਵਾਜ਼ਾ ਤਿਆਰ ਕਰਕੇ ਆਪਾਂ ਲਿਜਾਣਾ, ਫਿਰ ਤੁਹਾਨੂੰ ਦਿਖਾਉਨੇ ਆ ਤੇ ਕਿਹੜੇ ਸੇਵਾ ਕੇਂਦਰ 'ਚ ਚੋਰੀ ਕਿੱਦਾਂ ਹੋਈ ਆ, ਤੁਹਾਨੂੰ ਸਾਰਾ ਸਮਝਾਉਂਦੇ ਆ ਜੇ ਦਿਖਾਉਂਦੇ। ਕਿਉਂ ਭਾਜੀ ਜਾ ਕੇ ਤੁਹਾਨੂੰ ਸਾਰੀ ਸਾਰੇ ਪਾਸੇ ਮੈਂ ਹੀ ਕੰਮ ਕਰਦਾ ਇਹ।
ਅਸੀਂ ਜਾ ਕੇ ਥੋੜੀ।
ਮਿੱਤਰੋ, ਅਸੀਂ ਪਹੁੰਚ ਗਏ ਆ ਸੁਵਿਧਾ ਕੇਂਦਰ ਜਿਹੜਾ ਸਾਡੇ ਪਿੰਡ ਦਾ ਆ, ਜਿੱਥੇ ਚੋਰੀ ਹੋ ਗਈ। ਤੇ ਆਹ ਦੇਖੋ, ਤੋੜ ਦਿੱਤਾ ਸੀ ਉਹਨਾਂ ਨੇ ਦਰਵਾਜ਼ਾ, ਤੇ ਅਸੀਂ ਹੁਣ ਦਰਵਾਜ਼ਾ ਲਾਉਣ ਆਏ ਆ। ਹਨੇਰਾ ਵੀ ਬਹੁਤ ਜ਼ਿਆਦਾ ਹੋ ਗਿਆ, ਦੇਖੋ ਬਾਹਰ। ਤੇ ਭਾਈ ਚੋਰੀ ਕਦੋਂ ਹੋਈ? ਰਾਤੀ ਹੋਈ ਆ ਚੋਰੀ? ਰਾਤ ਹੋਈ, ਰਾਤ ਹੋਈ ਚੋਰੀ। ਤੇ ਸੁੱਖ ਨਾਲ ਲਾਈਟ ਵੀ ਨਹੀਂ ਸੀਗੀ ਅੱਜ। ਤੇ ਲਾਈਟ ਵੀ ਦੇਖੋ, ਰੱਬ ਜਦੋਂ ਕਹਿੰਦੇ ਹੁੰਦੇ ਵੀ ਪ੍ਰੀਖਿਆ ਲੈਣ ਤੇ ਆਉਂਦਾ ਆ। ਪਹਿਲਾਂ ਆਪਾਂ ਹੋਰ ਵੀ ਕਿਸੇ ਦਾ ਕੰਮ ਦੇਣਾ ਸੀ, ਜਿਹੜਾ ਦਰ- ਦਰਵਾਜ਼ੇ ਦਾ ਮੈਂ ਵੀਡੀਓ ਬਣਾਈ ਸੀ ਸਵੇਰ ਦੀ, ਤੁਹਾਨੂੰ ਦਿਖਾ ਰਿਹਾ ਸੀਗਾ। ਪਹਿਲਾਂ ਉਹ ਦਰਵਾਜ਼ੇ ਦਾ ਦੇਣਾ ਸੀਗਾ, ਹੁਣ ਵਿੱਚ ਹੀ ਇਹ ਕੰਮ ਆ ਗਿਆ। ਫਿਰ ਹੁਣ ਅਸੀਂ ਆਏ ਆ ਢਿਲਮਾਈਆਂ, ਸਾਡੇ ਪਿੰਡ ਦੇ ਵਿੱਚ ਹੀ ਆ, ਦੁਕਾਨ ਦੇ ਲਾਗੇ। ਤੇ ਚੋਰਾਂ ਲਈ ਤਾਂ ਕੋਈ ਜਿੰਦੇ ਕੁੰਡੇ ਨਹੀਂ ਹੁੰਦੇ, ਸਾਧਾਂ ਲਈ ਹੁੰਦੇ ਵਿਚਾਰਿਆਂ ਲਈ। ਤੇ ਬਾਕੀ ਦਰਵਾਜ਼ਾ ਹੁਣ ਲਾਉਣ ਲੱਗੇ ਆ ਆਪਾਂ, ਤੇ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਤੁਹਾਨੂੰ।
ਲਓ ਜੀ ਮਿੱਤਰੋ, ਵਲੌਗ ਅੱਜ ਦਾ ਆਪਾਂ ਇੱਥੇ ਸਮਾਪਤ ਕਰਦੇ ਹਾਂ। ਦਰਵਾਜ਼ਾ ਲਾ ਆਏ ਸੀਗੇ ਤੇ ਸਾਡੀ ਵੀਡੀਓ ਕਿੱਦਾਂ ਲੱਗੀ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਦੱਸਿਓ। ਤੇ ਵਾਹ, ਇੱਧਰ ਅੱਗ ਬਾਲੀ ਪਈ ਆ। ਭਾਜੀ, ਕਿੱਦਾਂ ਹਾਲ ਆ?
ਵਧੀਆ ਵਧੀਆ ਜੀ ਭਾਜੀ।
ਬਾਏ ਬਾਏ ਕਹਿ ਦੋ।
Bye bye.
ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਮੋਟੇ ਜੀ, ਕੁਝ ਕਹਿਣਾ?
ਓਕੇ ਓਕੇ, ਸਤਿ ਸ਼੍ਰੀ ਅਕਾਲ।
ਹੈਂ, ਮੂੰਹ ਦੇਖ ਤੇਰਾ ਕਿੱਦਾਂ ਦਾ ਆ।
ਸਤਿ ਸ਼੍ਰੀ ਅਕਾਲ।